ਪਿੰਚਰ ਪੰਚੀ ਦੇ ਇਲੈਕਸ਼ਨ ਆ ਗਏ ਆ ਉਹਦੇ ਸਬੰਧ ਵਿੱਚ ਪਿੰਡ ਵਾਸੀਆਂ ਨੇ ਮੀਟਿੰਗ ਕੀਤੀ ਸੀ ਕਿ ਆਪਾਂ ਪਿੰਡ ਦੇ ਵਿੱਚ ਉਹ ਕੈਨੇਡੀਟ ਚੁਣੀਏ ਜਿਹੜਾ ਕੱਲ ਨੂੰ ਕੋਈ ਕਿਸੇ ਦੀ ਝੁੱਠੀ ਗਵਾਹੀ ਨਾ ਦੇਵੇ ਨਾ ਕੋਈ ਕੱਲ ਨੂੰ ਕਿਸੇ ਦੇ ਖਿਲਾਫ ਝੁੱਠੀ ਛੱਬੀ ਬਣਾਏ ਜਿਹਦੀ ਉਹਦੀ ਗ੍ਰਾਂਟ ਵਾਗ ਦੇ ਸੱਜ ਸਾਰਾ ਪਿੰਡ ਸਾਂਝਾ ਉਹ ਖਰਚੇ ਨਾਲੇ ਕੱਲ ਨੂੰ ਸ਼ਰਾਬ ਨਾ ਵੰਡੇ ਪਿੰਡ 'ਚ ਨਸ਼ੇ ਨਾ ਆ ਗਏ ਬੱਚਿਆਂ ਦਾ ਮੇਰਾ ਗਰਕ ਹੋ ਗਿਆ ਨਸ਼ੇ ਰਹਿਤ ਪਿੰਡ ਬਣਾਈਏ ਐਸਾ ਸਰਪੰਚ ਚੁਣਨਾ ਚਾਹੁੰਦੇ ਹੋ ਜਿਹੜਾ ਪਿੰਡ 'ਚ ਸੁਧਾਰ ਲਿਆ ਸਕੇ ਬਿਲਕੁਲ ਇਹੋ ਜਿਹਾ ਸੁਧਾਰ ਲਿਆ ਮਤਲਬ ਪਿੰਡ ਵਾਸਤੇ ਭਲਾਈ ਵਾਸਤੇ ਕੰਮ ਕਰੇ ਜੇ ਕੋਈ ਕਿਹਦਾ ਝਗੜਾ ਹੁੰਦਾ ਉਹਨੂੰ ਪਿੰਡ ਬੈਠ ਕੇ ਮਗਾਏ ਉਹਨੂੰ ਸਿਰ ਥਾਣਿਆਂ ਦਫਤਰਾਂ 'ਚ ਨਾ ਜਾਣ ਦੇਵੇ ਨਾ ਗਾਂਹ ਜਾਣ ਦੇਵੇ ਪਿੰਡ ਦਾ ਸਰਪੰਚ ਜਾਵੇ ਤੇ ਬੜਾ ਕੁਝ ਪਿੰਡ 'ਚ ਹੀ ਕਰ ਸਕਦਾ ਵਾ ਜੇ ਉਹ ਨਾ ਚਾਵੇ ਪਿੰਡ ਦੇ ਲੋਕਾਂ ਦਾ ਵਿਸ਼ਵਾਸ ਹੋਏ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਹੈ ਕਿ ਜਿਹੜੇ ਪਿੰਡ 'ਚ ਸਰ ਸਰਸੰਤੀ ਨਾਲ ਸਰਪੰਚ ਚੁਣਿਆ ਜਾਏਗਾ ਉਹਨੂੰ ਗ੍ਰਾਂਟ ਵੀ ਦਿੱਤੀ ਜਾਏਗੀ ਲੱਖਾਂ ਰੁਪਏ ਦਿੱਤੇ ਜਾਣਗੇ ਉਹਦੇ ਬਾਰੇ ਕੀ ਵਿਚਾਰ ਆ ਸਕਦਾ ਸਰਪੰਚੀ ਦਾ ਇਲੈਕਸ਼ਨ ਇੱਥੇ ਸਰਸੰਤੀ ਨਾਲ ਪਿੰਡ ਵਾਸੀਆਂ ਗਾੜੀ ਬੇਨਤੀ ਕੀਤੀ ਹੈ ਪਿੰਡ ਵਾਸੀਆਂ ਨੇ ਬੇਨਤੀ ਕੀਤੀ ਸੀ ਕਿ ਜਿਹੜਾ ਕੈਂਡੀਡੇਟ ਤੁਹਾਨੂੰ ਇਹ ਵਿਸ਼ਵਾਸ ਦਉਂਦਾ ਕਿ ਮੈਂ ਪਿੰਡ 'ਚ ਇਲੈਕਸ਼ਨ ਦੌਰਾਨ ਸ਼ਰਾਬ ਨਹੀਂ ਪਿਆ ਲਾਂਗਾ ਮੈਂ ਕੋਈ ਕਿਸ ਦੇ ਖਿਲਾਫ ਕਾਨੂੰ ਜਾ ਕੇ ਝੂਠੀ ਗਵਾਹੀ ਨਹੀਂ ਦੇਵਾਂਗਾ ਮੈਂ ਕਾਨੂੰ ਕਿਸੇ ਦੇ ਨਾਲ ਜਾ ਕੇ ਪੰਜੀ ਛਬੀ ਨਹੀਂ ਝੂਠੀ ਬਣਾਵਾਂਗਾ ਮੈਂ ਇੱਕ ਸਾਫ਼ ਸੁਥਰੀ ਸਿਆਸਤ ਕਰਾਂਗਾ ਮੇਰੀ ਮੇਰੀ ਪਿੰਡ ਦੀ ਇਨਾਮ ਹੋਏਗੀ ਉਹ ਮੇਰੇ ਪੰਚ ਤੇ ਗੁਰਦੁਆਰੇ ਦਾ ਪਾਠੀ ਸਹਿਮਦੀ ਨਾਲ ਖਰਚਾਂਗੇ ਮੈਂ ਗ੍ਰਾਂਟ 'ਚੋਂ ਇੱਕ ਇੱਕ ਬੀਜ ਦੇ ਬਟਨ ਲਾਉਣ ਵਾਸਤੇ ਵੀ ਪੈਸੇ ਨਹੀਂ ਰੱਖਾਂਗਾ ਕਿਉਂਕਿ ਇਹ ਜਿਹੜੇ ਗ੍ਰਾਂਟ ਦਾ ਪੈਸਾ ਹੁੰਦਾ ਗੁਰਦੁਆਰੇ ਮੰਦਰਾਂ ਤੇ ਚੱਲਦਾ ਹੁੰਦਾ ਹਾਂ 10 ਸਾਲ ਇੱਕ ਚੀਜ਼ ਕਰਕੇ ਵੇਖੀ ਹੈ ਸਰਪੰਚ ਜੀ ਉਹ 10 ਸਾਲ ਦੌਰਾਨ ਇੱਕ ਦੋ ਮੇਰੇ ਸਾਥੀਆਂ ਨੇ ਮੇਰੇ ਕੋਲ ਗਲਤ ਪਰਚਾ ਵੀ ਕਰਾ ਲਿਆ ਮੇਰੇ ਕੋਲ ਗਲਤ ਗਵਾਇਆਂ ਵੀ ਦਿਵਾ ਲੀਆਂ ਮੈਂ ਸਰਪੰਚੀ ਮੇਰੀ 10 ਸਾਲ ਮੁੱਕ ਗਈ ਪਰ ਉਹ ਗਵਾਇਆਂ ਤੇ ਗਲਤ ਪਰਚੇ ਦਾ ਅਜੇ ਵੀ ਮੇਰੇ ਦਿਮਾਗ ਤੇ ਬੋਝ ਆ ਉਹ ਮੇਰੇ ਮੇਰਾ ਲੇਖਾ ਜੋਖਾ ਕੋਈ ਇਹੋ ਜਿਹੇ ਬੰਦੇ ਨਜ਼ਰ ਆਉਂਦੇ ਆ ਜਿਹੜੇ ਇਦਾਂ ਦੇ ਕੰਮ ਤੇ ਪਿੰਡ ਵਾਸੀਆਂ ਦੀ ਨਜ਼ਰ ਤੇ ਹੋਣ ਦੇਖੋ ਜੀ ਪਿੰਡ ਦੇ ਇਨਸਾਨ ਸਾਰੇ ਜੰਗੇ ਆ ਉਹ slogans ਆ ਨਾ ਕਬੀਰ ਦਾ हां मुने ही अशे बुरा नहीं कोई सारे बंदे चंगे आ। ਪਿੰਡ ਵਾਸੀਆਂ ਨੂੰ ਅਸੀਂ ਬੇਨਤੀ ਕੀਤੀ ਵੀ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ ਅਸੀਂ ਤੁਹਾਡੇ ਨਾਲ ਸਹਿਮਤ ਆ। ਅਸੀਂ ਚਾਹੁੰਦੇ ਆ ਵੀ ਜ਼ਰੂਰੀ ਨਹੀਂ ਵੀ ਇੱਕ ਤੇ ਜਿਹੜਾ ਤੁਹਾਨੂੰ ਕੈਂਡੀਡੇਟ ਚੰਗਾ ਲੱਗਦਾ ਉਹਨੂੰ ਖਿਡਿਆ ਦਿਓ ਅਸੀਂ ਉੱਤੇ ਸਰਉਸੰਧੀ ਕਰਾਂਗੇ। ਅਸੀਂ ਚਾਹੁੰਦੇ ਆ ਵੀ ਪਿੰਡ ਦਾ ਭਾਈਚਾਰਾ ਪਿੰਡ 'ਚੋਂ ਨਸ਼ਾ ਮੁਕੇ। ਅਸੀਂ ਸਾਡਾ ਮਕਸਦ ਇਹ ਆ ਵੀ ਸਮੱਸਿਆਵਾਂ ਦੂਰ ਹੋਣ। ਸਮੱਸਿਆਵਾਂ ਪਿੰਡ ਦੀਆਂ ਦੂਰ ਹੋਣ। ਕੋਈ ਗਲਤ ਕੰਮ ਨਾ ਪਿੰਡ 'ਚ ਹੋਏ। ਇਹ ਸਾਰਿਆਂ ਨੂੰ ਸੱਦ ਕੇ ਬੇਨਤੀ ਕੀਤੀ ਸੀ।